ਆ ਦੋਸਤ ਅ ਕੱਲ ਰਾਤੀ ਮੈਂ ਭਾਈ ਭੋਲਾ ਮੂਸੇਵਾਲਾ ਜੀ ਜਾਨਕੀ ਸਿੱਧੂ ਮੂਸੇਵਾਲੇ ਦੇ ਪੁੱਤਰ ਜੀ ਦੀ ਮੈਂ ਵੀਡੀਓ ਦੇਖ ਰਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿਉਂਕਿ ਉਹਨਾਂ ਨੇ ਘਾਟ ਆ ਸ਼ੋਪੀਤ ਨੇ ਜਨਮ ਲਿਆ ਦੁਬਾਰਾ ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ ਪੰਜਾਬ ਦਾ ਮਾਨ ਪੰਜਾਬੀ ਦਾ ਰਾਖਾ ਸਿੱਧੂ ਮੂਸੇਬਾ ਦਾ ਵਾਪਸ ਆਇਆ ਸੀ ਇਹ ਮੰਨੇ ਆ ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ ਪੰਜਾਬੀ ਅਦਾ ਔਰ ਪੰਜਾਬ ਦਾ ਨਾਂ ਚੱਕਿਆ ਸੀਗਾ ਧੁੰਮਾ ਪਾਤੀਆਂ ਸੀ ਦੁਨੀਆ ਵਿੱਚ ਲੇਕਿਨ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋਇਆ ਸੀ ਕਿਉਂਕਿ ਉਸ ਸਰਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ ਆ ਜੋ ਮਨ ਚੇਤ ਚਾਹੁੰਦਾ ਸੀ ਚਾਹੇ ਕੋਈ SYL ਦਾ ਮੁੱਦਾ ਸੀ ਚਾਹੇ ਬਹੁਤ ਸਾਰੇ ਮੁੱਦਿਆਂ 'ਤੇ ਆਪ ਵੀ ਗਾਣਿਆਂ ਦੇ ਰਾਹੀ ਵੇ ਬਾਤ ਸੀ ਉਹਨਾਂ ਨੇ ਆਪ ਦਾ ਪ੍ਰਤੀਕਰਮ ਦਿੱਤਾ ਵੇ ਬਾਕੀ ਦੇ ਨਾਲ ਲੇਕਿਨ ਤੁਹਾਨੂੰ ਪਤਾ ਹੈ ਕਿ ਚੜਦੇ ਜਿਹੜੇ ਸੂਰਜ ਹੁੰਦੇ ਐ ਉਹ ਸਰਕਾਰਾਂ ਨੂੰ ਤੇ ਧੋਖਿਆਂ ਨੂੰ ਭੌਂਦੇ ਨਹੀਂ ਐ ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ ਇਹ ਵੀ ਇੱਕ ਨਾਓ ਰੋਲ ਮਾਡਲ ਬਣ ਕੇ ਨੇ ਦੁਨੀਆ ਦੇ ਅੰਦਰ ਕੀ ਦਲੇਰੀ ਦੇ ਨਾਲ ਗ੍ਰਿਸ਼ਟਤਾ ਦੇ ਨਾਲ ਫਿਰ ਤਖੜੇ ਹੋ ਕੇ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈ ਕੇ ਇਹ ਇੱਕ ਅੱਜ ਸਿਰੇ ਚੜਾਇਆ ਕਿਉਂਕਿ ਅੱਜ ਦੋਹਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਉਹ ਡੇਦੀ ਮਰ ਰਹੇ ਸਨ ਦਿੱਲੀ ਉਹ ਮੇਰਾ ਖਿਆਲ ਰੱਬ ਨੂੰ ਉਸ ਦੇ ਹੋਣੇ ਉਰੀਕ ਦੇ ਹੋਣਿਆ ਵੀ ਰੱਬਾ ਸਾਨੂੰ ਲੈ ਜਾਂਦਾ ਸਾਡਾ ਪੁੱਤ ਕਿਉਂ ਲੈ ਜਾਂਦਾ ਮੈਨੂੰ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸਿਰੇ ਬੰਨੇ ਸਾਡੇ ਭੈਣ ਜੀ ਹੋਰਾਂ ਨੇ ਚਰਨਕੌਰ ਜੀ ਨੇ ਸਿੱਧੂ ਦੇ ਮਾਤਾ ਜੀ ਨੇ ਸਿਰੇ ਰੱਖੇ ਉਹ ਮੈਨੂੰ ਸ਼ਬਦ ਯਾਦ ਆਇਆ ਚੁੰਮ ਚੁੰਮ ਰੱਖਾਂ ਨਹੀਂ ਮੈਂ ਕਲੰਗੀ ਜੁਝਾਰ ਦੀ ਯਾਦ ਹੋਣਾ ਸਾਡੇ ਗੁਰੂਆਂ ਦਾ ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੇ ਆ ਕਿ ਮਾਵਾ ਨੂੰ ਕਿੰਨੀ ਆਸ ਹੁੰਦੀ ਆ ਆਪਣੇ ਪੁੱਤਾਂ ਦੀ ਕਿ ਮੈਂ ਇਹ ਕਲਗੀ ਲਾਉਂਗੀ ਇਹਦੇ ਸੇਰੇ ਮੰਨੂਗੀ ਸੋ ਜਿਹੜਾ ਰਵਈਆ ਕਹਿੰਦੇ ਕਿ ਹੁਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ ਤੁਸੀਂ ਉਸੀ ਉਲੰਘਣਾ ਕੀਤੀ ਹੈ ਨਹੀਂ ਮੰਦੀ ਉਹ ਸ਼ਰਮ ਕਰੋ ਪੰਜਾਬ ਸਰਕਾਰ ਸ਼ਰਮ ਕਰੋ ਮੁੱਖ ਮੰਤਰੀ ਸਾਹਿਬ ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣੇ ਹੀ ਨਹੀਂ ਚਾਹੀਦਾ ਕੁਝ आज ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਆ। ਖਲਲ ਮਚਾਉਣਾ ਚਾਹੁੰਦੇ ਆ। ਕੋਈ ਸਮਾਂ ਹੁੰਦਾ ਹੈ ਜੇ ਪੁੱਛ ਪੜਤਾਲ ਵੀ ਕਰਨੀ ਹੈ, ਕੋਈ ਮਹੀਨਾ, ਦੋ ਮਹੀਨੇ ਨੂੰ ਕਰ ਲਿਓ। ਔਰ ਮੈਂ ਕਹਾਂਦਾ ਭੋਲਾ ਮੁਸੇ ਬਾਬਾ ਜੀ ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ। ਉਹ ਇੱਕ ਫੌਜੀ ਵਿਅਕਤੀ ਹੈ, ਉਹਨੇ ਬਾਰਡਰ ਤੇ ਸੇਵਾ ਕੀਤੀ ਹੈ। ਠੀਕ ਹੈ, ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਕਾ ਤੁਹਾਨੂੰ ਉਹ ਗੱਲ ਪਉਂਦੀ ਨਹੀਂ ਹੈ ਆਪ ਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਪਾ ਦੇ ਖਿਲਾਫ ਬੋਲਦਾ ਹੈ ਉਹ ਗੈਂਗਸਟਰਾਂ ਦੀ ਇੰਟਰਵਿਊ ਹਤੇ ਸਵਾਲ ਚੱਕਦਾ ਹੈ ਜਿਹੜਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਖਿਆਇਆ ਹੈ ਕਿ ਇਹਨੂੰ ਉਲਝਾ ਲਓ ਤੇ ਇਹਨੂੰ ਦਬ ਲਓ ਨਾ ਉਹ ਦਬਿਆ ਹੈ ਨਾ ਕਦੇ ਦਬਣਾ ਹੈ ਨਾ ਦੁਨੀਆ ਨੇ ਦਬਨ ਦੇਣਾ ਸੋ ਇਹ ਗਲਤ ਰਿਵਾਜ ਨਾ ਪਾਓ ਪਰ ਹਾਂ ਉਸੇ ਕਾਇਦੇ ਕਾਨੂੰਨ ਵੀ ਦੇਖਣੇ ਹੋਏ ਉਹ ਸਮਾ ਆ ਜੂਗਾ 2 ਮਹੀਨਿਆਂ ਨੂੰ ਦੇਖ ਲਿਓ ਤੁਹਾਨੂੰ ਦਿਖਾ ਦੇਗਾ ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਲੀਲ ਨਾ ਕਰੋ ਉਹਨਾਂ ਦੀ ਖੁਸ਼ੀ ਦੇ ਵਿੱਚ ਖਲਣ ਨਾ ਪਾਓ ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਕੀ ਮਾੜਾ ਮੋਟਾ ਦਾ ਇਲਾਜ ਕਰੋ ਯਾਰ ਜੇ ਕਿਸੇ ਦਾ ਤੁਹਾਡੇ ਤੇ ਦਵਾਈ ਕਮ ਸੇ ਕਮ ਇਹ ਕਹਿ ਦਿਓ ਜੀ ਅਸੀਂ ਜਾਏ ਨਾ ਜਾਓ ਕੋਈ ਰੱਬ ਨੂੰ ਜਾਣ ਦੇਣੀ ਹੈ ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਾਤੀ ਕਰਨ ਕੱਤੀ ਕੋਸ਼ਿਸ਼ ਕੀਤੀ ਇਤਨਾ ਵੇਟ ਖੜਕਾ ਦਿਆਂਗੇ ਪਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਥੋਡੀਆਂ ਸਰਕਾਰਾਂ ਪਲਟਾ-ਪਟਾ ਕੇ ਪਾਸੇ ਮਾਰਨੀਆਂ ਚਾਹੇ ਉਹ ਭਾਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਥੋਡੀ ਸਰਕਾਰ ਹੋਵੇ ਔਰ ਇੰਨਾ ਹੀ ਮੈਂ ਕਹਿੰਨੇ ਅਸੀਂ ਭੋਲੇ ਭਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਣ ਲਾ ਗਿਆਂਗੇ ਲੇਕਿਨ ਉਹਨਾਂ ਦੇ ਪਰਿਵਾਰ ਨੂੰ ਹਾਂਚ ਨਹੀਂ ਆਉਂਦਿਆਂਗੇ ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ ਤੇ ਸਾਰੇ ਪੰਜਾਬੀ ਤਖੜੇ ਰਹੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕੇ ਸਭ ਕੁਝ ਪਲਪਲਾ ਕੇ ਉਸ ਪਰਿਵਾਰ ਦਾ ਸਾਥ ਦੇਣਾ